DhanGuruGobindSinghJi channel ਵਿੱਚ ਆਪ ਜੀ ਦਾ ਸਵਾਗਤ ਕਰਦੀ ਹੈ ਟੀਮ ਤੇ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ। ਔਰ ਗੁਰੂ ਪਿਆਰਿਓ, ਅਗਰ ਤੁਸੀਂ ਗੱਲ ਕਰਨੀ ਚਾਹੁੰਦੇ ਹੋ, ਤੁਹਾਡਾ ਤੁਹਾਡੇ ਕੋਲ ਸਾਡਾ ਨੰਬਰ ਹੈ, ਫਿਰ ਇੱਕ ਵਾਰੀ ਰਿਪੀਟ ਕਰਦੇ ਹਾਂ ਜੀ, ਉਨਾਸੀ ਛਿਆਸੀ ਉਣੰਜਾ ਸਤੱਤਰ ਚੁਰਾਸੀ ਦੇ ਉੱਪਰ ਤੁਸੀਂ ਟੀਮ ਨਾਲ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕਰ ਸਕਦੇ ਹੋ। ਸੋ ਬਹੁਤ ਬਹੁਤ ਸ਼ੁਕਰੀਆ। ਅੱਜ ਦੀ ਜਿਹੜੀ ਵੀਡੀਓ ਹੈ, ਸਮੂਹ ਵੀਰ ਭੈਣਾਂ ਦੀ ਜਿਹੜੀ ਮੰਗ ਸੀ ਕਿ ਦੁਬਾਰਾ ਤੋਂ ਇਹ ਚੀਜ਼ ਸਾਨੂੰ ਦਰਸਾਈ ਜਾਵੇ, ਸੋ ਅੱਜ ਆਪਾਂ ਕੋਸ਼ਿਸ਼ ਕਰਾਂਗੇ ਕਿ ਗੁਰੂ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਅਖੀਰਲੇ ਬਚਨ ਆਪਾਂ ਦੁਬਾਰਾ ਤੋਂ ਸਮਝਣ ਦੀ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਕਰ ਸਕੀਏ, ਨਿਮਾਣਾ ਜਿਹਾ ਯਤਨ ਕਰੀਏ। ਸੋ ਹਾਜ਼ਰੀ ਲਗਵਾਓ, ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਿਸ ਵੇਲੇ ਜੋਤੀ ਜੋਤ ਸਮਾ ਰਹੇ ਨੇ, ਜਿਸ ਵੇਲੇ ਜੋਤੀ ਜੋਤ ਸਮਾਉਣ ਵਾਲਾ ਸਮਾਂ ਹੈ, ਤਕਰੀਬਨ ਆਪਾਂ ਦੋ ਵਾਰੀ ਇਹ ਗੱਲ ਕਰ ਚੁੱਕੇ ਹਾਂ, ਅੱਜ ਤੀਸਰੀ ਦਫਾ ਇਸ ਗੱਲ ਨੂੰ ਦੁਹਰਾਉਣਾ ਹੈ, ਕਿਉਂਕਿ ਜਦੋਂ ਵੀ ਆਪਾਂ ਇਤਿਹਾਸ ਪੜ੍ਹਾਂਗੇ ਜਾਂ ਫਿਰ ਗੁਰਬਾਣੀ ਪੜ੍ਹਾਂਗੇ, ਉਹਦੇ ਵਿੱਚੋਂ ਕੁਝ ਨਾ ਕੁਝ ਨਵਾਂ ਨਿਕਲ ਕੇ ਸਾਹਮਣੇ ਆਉਂਦਾ ਹੈ। ਇਹ ਇੱਕ ਤੁਹਾਡਾ ਆਪਣਾ ਤਜਰਬਾ ਰਹਿਣਾ ਹੈ, ਕਿਉਂਕਿ ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ, ਇਹ ਤੇ ਨਿੱਤ ਹੀ ਨਵਾਂ ਹੈ। ਹਰ ਰੋਜ਼ ਗੁਰਬਾਣੀ ਪੜ੍ਹੋ, ਉਹਦੇ ਵਿੱਚੋਂ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ, ਨਵੀਂ ਨਵੀਂ ਉਹਦੇ ਵਿੱਚੋਂ ਬਿਰਤੀ ਨਿਕਲਦੀ ਹੈ। ਇਤਿਹਾਸ ਦੇ ਨਾਲ ਵੀ ਇਸ ਤਰ੍ਹਾਂ ਦਾ ਹੀ ਕੁਝ ਵਾਪਰਦਾ ਹੈ। ਇਤਿਹਾਸ ਨੂੰ ਜਦੋਂ ਵੀ ਪੜ੍ਹੀਏ, ਉਹਦੇ ਵਿੱਚੋਂ ਕੁਝ ਨਵੀਂ ਵਿਚਾਰਧਾਰਾ ਜਨਮ ਲੈਂਦੀ ਹੈ। ਅੱਜ ਦੀ ਜਿਹੜੀ ਇਹ ਆਪਣੀ ਸੋਚ ਹੈ ਕੁਝ ਹੋਰ ਪ੍ਰਕਾਰ ਦੀ ਹੈ, ਜੋ ਪਿੱਛੇ ਸੀ ਉਹ ਕੁਝ ਹੋਰ ਪ੍ਰਕਾਰ ਦੀ ਹੈ। ਇਹ ਜਿਹੜੀ ਸਾਖੀ ਆਪਾਂ ਸਮਝਣ ਲੱਗੇ ਹਾਂ, ਤਕਰੀਬਨ ਬਹੁਤ ਹੀ ਪੜਚੋਲ ਤੋਂ ਬਾਅਦ ਇਹ ਸਾਹਮਣੇ ਲਿਆਂਦੀ ਗਈ ਹੈ। ਟੀਮ ਦੀ ਬੜੀ ਮਿਹਨਤ ਲੱਗੀ ਹੈ। ਕੁਝ ਵੀਰ ਭੈਣਾਂ ਦਾ ਜਿਹੜੇ ਬਾਹਰ ਰਹਿੰਦੇ ਨੇ ਵਿਦੇਸ਼ਾਂ ਵਿੱਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸਾਡੇ ਨਾਲ ਸੇਵਾ ਕੀਤੀ। ਸੋ ਬੇਨਤੀ ਕਰ ਰਹੇ ਹਾਂ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੋਤੀ ਜੋਤ ਸਮਾਉਣ ਵੇਲੇ ਦਾ ਸਮਾਂ ਹੈ, ਉਹ ਬੜਾ ਹੀ ਵੈਰਾਗਮਈ ਸਮਾਂ ਸੀ ਤੇ ਹਰ ਇੱਕ ਦੇ ਮਨ ਵਿੱਚ ਵੈਰਾਗ ਉਪਜ ਕਰਨ ਵਾਲਾ ਉਹ ਸਮਾਂ ਸੀ। ਕੁਝ ਸਮਾਂ ਮਗਰੋਂ ਜਿਹੜੇ ਗੁਰੂ ਜੀ ਦੇ ਜ਼ਖਮ ਵੀ ਭਰਨ ਲੱਗੇ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰੂ ਪਾਤਸ਼ਾਹ ਦੇ ਉੱਪਰ ਕਾਤਲਾਨਾ ਜਿਹੜਾ ਹਮਲਾ ਵੀ ਹੋਇਆ ਸੀ। ਗੁਰੂ ਜੀ ਹੁਣ ਦੀਵਾਨ ਵਿੱਚ ਦਰਸ਼ਨ ਦੇਣ ਵੀ ਲੱਗ ਪਏ ਸੀ। ਹੌਲੀ ਹੌਲੀ ਜਿਸ ਤਰ੍ਹਾਂ ਜ਼ਖਮ ਭਰਨ ਲੱਗੇ, ਉਸੇ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਦਰਬਾਰ ਵਿੱਚ ਆ ਕੇ ਦੀਵਾਨ ਸਜਦਾ ਤੇ ਆਣ ਕੇ ਮੇਰੇ ਪਾਤਸ਼ਾਹ ਸੰਗਤਾਂ ਨੂੰ ਦੀਦਾਰ ਵੀ ਦੇਣ ਲੱਗ ਪਏ। ਭਾਵ ਕਿ ਉਸੇ ਤਰ੍ਹਾਂ ਸਭ ਕੁਝ ਫੇਰ ਦੁਬਾਰ ਤੋਂ ਸ਼ੁਰੂ ਹੋ ਗਿਆ, ਹਰਾ ਭਰਾ ਹੋਣ ਲੱਗ ਪਿਆ।
ਸੰਗਤਾਂ ਦੇ ਬੁਝੇ ਹੋਏ ਦਿਲ ਫਿਰ ਹਰੇ ਹੋਣ ਲੱਗੇ। ਦੀਵਾਨ ਵਿੱਚ ਫਿਰ ਪਹਿਲੇ ਵਰਗੀਆਂ ਰੌਣਕਾਂ ਹੋਣ ਲੱਗ ਪਈਆਂ। ਗੁਰੂ ਸਿੱਖ ਜਿਹੜੇ ਸੀ, ਗੁਰੂ ਕੇ ਸਿੱਖ, ਉਹਨਾਂ ਦੇ ਚਿਹਰੇ ਵੀ ਦਗਦਗ ਕਰਨ ਲੱਗ ਪਏ। ਸਿੱਖ ਗੁਰੂ ਜੀ ਵੱਲੋਂ ਕਿਸੇ ਨਵੀਂ ਯੋਜਨਾ, ਨਵੇਂ ਕਾਰਜਕ੍ਰਮ ਦੀ ਆਸ ਕਰਨ ਲੱਗੇ, ਜਿਸ ਨਾਲ ਪੰਥ ਹੋਰ ਤੇ ਹੋਰ ਚੜ੍ਹਦੀ ਕਲਾ ਵਿੱਚ ਹੋ ਸਕਦਾ ਸੀ। ਸਿੱਖਾਂ ਦੇ ਮਨ ਵਿੱਚ ਆਸ ਸੀ ਵੀ ਸਤਿਗੁਰੂ ਕੁਝ ਹੋਰ ਬਚਨ ਕਰਨ, ਜਿਸ ਨਾਲ ਸਾਡੀ ਵੀ ਚੜ੍ਹਦੀ ਕਲਾ ਹੋਵੇ ਤੇ ਪੰਥ ਦੀ ਵੀ ਚੜ੍ਹਦੀ ਕਲਾ ਹੋਵੇ। ਭਾਵ ਕਿ ਨਵੇਂ ਹੁਕਮ ਦੀ ਉਡੀਕ ਵਿੱਚ ਸਨ ਕਿ ਸਤਿਗੁਰੂ ਕੀ ਨਵਾਂ ਹੁਕਮ ਦਿੰਦੇ ਨੇ, ਕੀ ਨਵੀਂ ਸਾਨੂੰ ਸਿੱਖਿਆ ਦਿੰਦੇ ਨੇ। ਸੋ ਚੜ੍ਹਦੀ ਕਲਾ ਵਾਲਾ ਜੀਵਨ ਮੇਰੇ ਸਤਿਗੁਰੂ ਨੇ ਸਾਨੂੰ ਵੀ ਸਿਖਾਇਆ। ਸਿੱਖਾਂ ਨੂੰ ਵੀ ਚੜ੍ਹਦੀ ਕਲਾ ਵਾਲੇ ਉਪਦੇਸ਼ ਹੀ ਮੇਰੇ ਸਤਿਗੁਰੂ ਨੇ ਦਿੱਤੇ ਨੇ, ਢਹਿੰਦੀ ਕਲਾ ਵਾਲੇ ਨਹੀਂ। ਬੇਨਤੀ ਨੂੰ ਸਮਝਿਓ ਜੋ ਮੈਂ ਕਰਨੀ ਚਾਹੁੰਦਾ ਵਾਂ। ਸਿੱਖਾਂ ਨੂੰ ਇਸ ਗੱਲ ਦੀ ਉਡੀਕ ਸੀ ਕਿ ਮੁਖਾਰ ਬਿੰਦ ਤੋਂ ਕੋਈ ਐਸਾ ਬਚਨ ਕਹਿਣ ਜਿਹਦੇ ਨਾਲ ਚੜ੍ਹਦੀ ਕਲਾ ਹੋਵੇ ਤੇ ਜਿਹਦੇ ਨਾਲ ਐਸਾ ਮਹਾਨ ਸਮਾਂ ਬਣੇ ਕਿ ਜਿਹਦੇ ਨਾਲ ਬੁਝੇ ਹੋਏ ਹਿਰਦਿਆਂ ਵਿੱਚ ਵੀ ਜਾਨ ਪੈ ਜਾਏ, ਮੁਰਦਾ ਹੋਏ ਜੀਵਾਂ ਦੇ ਵਿੱਚ ਵੀ ਜਾਨ ਪੈ ਜਾਏ, ਐਸੀ ਚੜ੍ਹਦੀ ਕਲਾ ਵਾਲੇ ਬਚਨ। ਕਿਉਂਕਿ ਜਿਹੜੇ ਬੰਦਗੀ ਵਾਲੇ ਹੁੰਦੇ ਨੇ ਉਹਨਾਂ ਦੇ ਬੋਲ ਹੀ ਇੰਨੇ ਕੁ ਸਮਰੱਥ ਹੁੰਦੇ ਨੇ ਕਿ ਜਿਹੜੇ ਡਿਗੇ ਹੋਏ ਹਿਰਦੇ ਨੂੰ ਵੀ ਉੱਠ ਕੇ ਮੁੜ ਸੁਰਜੀਤ ਕਰਨ ਦਾ ਹੌਸਲਾ ਦੇ ਦਿੰਦੇ ਨੇ, ਥੰਮ ਬਣ ਜਾਂਦੇ ਨੇ, ਜਿਨ੍ਹਾਂ ਦੇ ਬੋਲਾਂ ਵਿੱਚ ਇੰਨੀ ਬਰਕਤ ਹੁੰਦੀ ਹੈ। ਹੁਣ ਗੁਰੂ ਕਲਗੀਧਰ ਪਾਤਸ਼ਾਹ ਤੇ ਦੀਨ ਦੁਨੀਆ ਦੇ ਮਾਲਕ ਨੇ, ਉਹਨਾਂ ਦੇ ਬੋਲਾਂ ਵਿੱਚ ਵੀ ਬੜੀ ਤਾਕਤ ਹੈ। ਜੇ ਬੋਲਾਂ ਵਿੱਚ ਤਾਕਤ ਹੈ ਤਾਂ ਹੀ ਤੇ ਸੈਦ ਖਾਨ ਵਰਗੇ ਲਹੂ ਨਾਲ ਭਿੱਜੀਆਂ ਤਲਵਾਰਾਂ ਲੈ ਕੇ ਗੁਰੂ ਦਾ ਦਰਸ਼ਨ ਕਰਨ ਤੇ ਗੁਰੂ ਦੇ ਚਰਨਾਂ ਤੇ ਢਹਿ ਕੇ ਮਾਫੀ ਮੰਗਣ ਲੱਗ ਪਏ। ਗੁਰੂ ਦਾ ਪ੍ਰਤਾਪ ਹੈ। ਇੱਕ ਵਾਰੀ ਗੁਰੂ ਮਹਾਰਾਜ ਦੇ ਉਹਨਾਂ ਨੇ ਦਰਸ਼ਨ ਕੀਤੇ। ਸੋ ਗੁਰੂ ਦੀ ਕਲਮ ਵਿੱਚ ਵੀ ਬੜੀ ਤਾਕਤ ਹੈ। ਔਰੰਗਜ਼ੇਬ ਵਰਗੇ ਗੁਰੂ ਦੀ ਕਲਮ ਤੋਂ ਲਿਖੇ ਹੋਏ ਬੋਲਾਂ ਨੂੰ ਪੜ੍ਹ ਕੇ ਹੀ ਇੰਨੇ ਕੁ ਤਪਦੇ ਹਿਰਦੇ ਸ਼ਾਂਤ ਹੋ ਗਏ। ਜੇ ਮੇਰੇ ਖਿਆਲ 'ਚ ਗੁਰੂ ਦਾ ਦਿਦਾਰਾ ਹੋ ਜਾਂਦਾ ਤੇ ਔਰੰਗਜ਼ੇਬ ਨੇ ਤੇ ਤਕਰੀਬਨ ਦਿਦਾਰਾ ਕਰਦੇ ਸਾਰ ਹੀ ਮਰ ਜਾਣਾ ਸੀ। ਦੇਖੋ, ਕਲਮ ਦੇ ਵਿੱਚੋਂ ਨਿਕਲੇ ਹੋਏ ਬੋਲਾਂ ਤੋਂ ਹੀ ਇੰਨਾ ਕੁ ਪ੍ਰਭਾਵਿਤ ਹੋਇਆ, ਉਹਨੂੰ ਕੀਤੇ ਤੇ ਪਛਤਾਵਾ ਹੋਇਆ। ਖੈਰ, ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਅਖੀਰਲਾ ਸਮਾਂ, ਦਰਸ਼ਨਾਂ ਨੂੰ ਸੰਗਤਾਂ ਆਉਂਦੀਆਂ ਨੇ, ਦੀਵਾਨ ਰੋਜ਼ ਸਜਦੇ ਨੇ, ਚੜ੍ਹਦੀ ਕਲਾ ਵਾਲੇ ਬਚਨਾਂ ਦੀ ਉਡੀਕ ਕਰਦੇ ਨੇ ਕਿ ਸਤਿਗੁਰੂ ਜੀ ਕਿਹੜੇ ਵੇਲੇ ਆਪਣੀ ਮੁਬਾਰਕ ਰਸਨਾ ਤੋਂ ਸਾਡੇ ਲਈ ਉਪਦੇਸ਼ ਜਿਹੜਾ ਜਾਰੀ ਕਰਨ। ਪਰ ਅਕਾਲ ਪੁਰਖ ਦਾ ਭਾਣਾ ਕੁਝ ਹੋਰ ਹੀ ਸੀ। ਸਤਿਗੁਰੂ ਵੀ ਜਾਣਦੇ ਸੀ ਤੇ ਸੰਗਤਾਂ ਨੂੰ ਸਿਰਫ ਇੱਕ ਦੱਸਣਾ ਬਾਕੀ ਸੀ। ਇੱਕ ਦਿਨ ਇੱਕ ਦਿਨ ਇੱਕ ਸਿੱਖ ਇੱਕ ਬੜੀ ਭਾਰੀ ਸੁੰਦਰ ਕਮਾਨ ਭੇਟਾ ਦੇ ਰੂਪ ਵਿੱਚ ਲਿਆਇਆ।
ਗੁਰੂ ਜੀ ਵਧੀਆ ਸ਼ਸਤਰਾਂ ਦੇ ਬੜੇ ਕਦਰਦਾਨ ਔਰ ਪਿਆਰ ਕਰਨ ਵਾਲੇ ਸੀ। ਸ਼ਸਤਰਾਂ ਨਾਲ ਗੁਰੂ ਦਾ ਪਿਆਰ ਸਨੇਹ ਸ਼ੁਰੂ ਤੋਂ ਹੀ ਰਿਹਾ ਹੈ, ਧੁਰੂ ਧੁਰ ਤੋਂ ਹੀ ਰਿਹਾ ਹੈ। ਵਧੀਆ ਸ਼ਸਤਰਾਂ ਨੂੰ ਵੇਖ ਕੇ ਬੜੇ ਖੁਸ਼ ਹੁੰਦੇ, ਇਹ ਸੁੰਦਰ ਕਮਾਨ ਵੇਖ ਕੇ ਬੜੇ ਪ੍ਰਸੰਨ ਹੋਏ। ਕੋਲ ਕੁਝ ਸਿੱਖ ਬੈਠੇ ਸੀ। ਗੁਰੂ ਜੀ ਨੇ ਉਹਨਾਂ ਨੂੰ ਕਮਾਨ ਤੇ ਚਿਲਾ ਚੜਾਉਣ ਲਈ ਕਿਹਾ, ਪਰ ਉਹ ਅਸਫਲ ਹੋਏ। ਦੇਖੋ, ਚਿਲਾ ਜਿਹੜਾ ਹੁੰਦਾ ਨਾ, ਉਹ ਬੜੀ ਹੀ ਫੁਰਤੀ ਦਾ ਕੰਮ ਹੁੰਦਾ ਤੇ ਬੜਾ ਹੀ ਡੂੰਘਾਈ ਵਾਲਾ ਕੰਮ ਹੁੰਦਾ ਤੇ ਬੜਾ ਸਖਤੀ ਵਾਲਾ ਕੰਮ ਹੁੰਦਾ, ਕਿਉਂਕਿ ਉਹ ਕਿਸੇ ਆਮ ਬੰਦੇ ਦਾ ਕੰਮ ਨਹੀਂ ਹੈ, ਕਿਉਂਕਿ ਉਹ ਅਸਫਲ ਹੋ ਗਏ ਉਸ ਕੰਮ ਵਿੱਚ। ਉੱਠ ਕੇ ਆਪ ਕਮਾਨ ਫੜ ਲਈ। ਗੁਰੂ ਪਾਤਸ਼ਾਹ ਨੇ ਤੀਰ ਚੜਾਇਆ ਤੇ ਜ਼ੋਰ ਨਾਲ ਕਮਾਨ ਖਿੱਚ ਕੇ ਛੱਡ ਦਿੱਤਾ। ਸਿੱਖਾਂ ਦੇ ਚਿਹਰਿਆਂ ਉੱਪਰ ਪ੍ਰਸ਼ੰਸਾ ਚਮਕ ਪੈਦਾ ਹੋ ਗਈ ਕਿ ਸਤਿਗੁਰੂ ਸੱਚੇ ਪਾਤਸ਼ਾਹ ਬਿਲਕੁਲ ਠੀਕ ਠਾਕ ਨੇ। ਦੇਖੋ, ਘਰ ਵਿੱਚ ਕੋਈ ਆਪਣਾ ਮੈਂਬਰ ਹੈ, ਜੇ ਮਾੜਾ ਮੋਟਾ ਢਿੱਲਾ ਮੱਠਾ ਹੋ ਜੇ, ਬੁਖਾਰ ਆਦਿਕ ਹੋ ਜੇ, ਤੇ ਸਾਰਾ ਪਰਿਵਾਰ ਉਦਾਸ ਜਿਹਾ ਰਹਿੰਦਾ ਹੈ। ਸਾਰੇ ਪਰਿਵਾਰ ਦਾ ਜਿਹੜਾ ਧਿਆਨ ਉਹਦੇ ਵਿੱਚ ਰਹਿੰਦਾ ਹੈ ਵੀ ਪਤਾ ਨਹੀਂ ਕੀ ਹੋਇਆ ਹੋਣਾ ਹੈ, ਕਦੋਂ ਠੀਕ ਹੋਏਗਾ। ਇੱਕ ਮੂਡ ਜਿਹਾ ਅਪਸੈਟ ਹੋ ਜਾਂਦਾ ਹੈ। ਆਪਾਂ ਉਡੀਕ ਕਰਦੇ ਹਾਂ ਵੀ ਕਦੋਂ ਠੀਕ ਹੋਵੇ। ਹੁਣ ਜਦੋਂ ਗੁਰੂ ਪਾਤਸ਼ਾਹ ਨੇ ਚਿਲੇ ਤੇ ਚਾੜ੍ਹ ਕੇ ਤੀਰ ਛੱਡਿਆ ਨਾ, ਸਾਰਿਆਂ ਦੇ ਚਿਹਰੇ ਮੁਸਕਰਾ ਉੱਠੇ, ਕਿਉਂਕਿ ਭਰੋਸਾ ਜਿਹਾ ਹੋ ਗਿਆ ਵੀ ਸਤਿਗੁਰੂ ਠੀਕ ਠਾਕ ਨੇ, ਸਤਿਗੁਰੂ ਦਾ ਸਰੀਰ ਬਿਲਕੁਲ ਤੰਦਰੁਸਤ ਹੈ। ਸਾਰਿਆਂ ਨੂੰ ਥੋੜ੍ਹੀ ਜਿਹੀ ਤੰਦਰੁਸਤੀ ਹੋਈ, ਪ੍ਰਤੀਤ ਹੋਇਆ ਵੀ ਸਤਿਗੁਰੂ ਬਿਲਕੁਲ ਠੀਕ ਨੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਜਦੋਂ ਤੀਰ ਨੂੰ ਬੜੀ ਤੇਜ਼ੀ ਤੇ ਫੁਰਤੀ ਨਾਲ ਛੱਡਿਆ, ਪਰ ਗੁਰੂ ਜੀ ਦੇ ਜ਼ਖਮ ਅੰਦਰੋਂ ਅਜੇ ਬਿਲਕੁਲ ਅੱਲੇ ਸੀ। ਕਮਾਨ ਖਿੱਚਣ ਨਾਲ ਸਰੀਰ ਵਿੱਚ ਜੋ ਤਣਾਅ ਪੈਦਾ ਹੋਇਆ, ਉਸ ਨਾਲ ਜ਼ਖਮਾਂ ਦੇ ਟਾਂਕੇ ਵੀ ਟੁੱਟ ਗਏ। ਘਾਓ ਤੇ ਆਏ, ਅੰਗੂਰ ਪਾਟ ਗਏ ਤੇ ਸੁੱਚੇ ਲਹੂ ਦੇ ਤੇਜ਼ ਫੁਰਾਟੇ ਉਹਨਾਂ ਜ਼ਖਮਾਂ ਵਿੱਚੋਂ ਵਹਿ ਤੁਰੇ। ਸਤਿਗੁਰੂ ਦਾ ਜ਼ਖਮ ਜਿਹੜਾ ਸੀ ਉਹ ਦੁਬਾਰਾ ਖੁੱਲ ਗਿਆ, ਟਾਂਕੇ ਟੁੱਟ ਗਏ। ਸਿੱਖ ਘਬਰਾ ਗਏ, ਸੰਗਤਾਂ ਵੀ ਡਰ ਗਈਆਂ, ਉਹਨਾਂ ਵਿੱਚ ਹਰਾਸ਼ ਛਾ ਗਿਆ। ਉਸੇ ਵੇਲੇ ਜ਼ਖਮ ਸਿਉਣ ਦਾ ਉਪਰਾਲਾ ਵੀ ਕੀਤਾ ਗਿਆ, ਪਰ ਲਹੂ ਬੰਦ ਹੋਣ ਵਿੱਚ ਨਾ ਆਵੇ। ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਇੱਕ ਤੇ ਜ਼ਖਮ ਅੱਲਾ, ਤੀਰ ਨੂੰ ਜ਼ੋਰ ਨਾਲ ਛੱਡਣ ਦੇ ਨਾਲ, ਸਰੀਰ ਨੂੰ ਕਸ ਪੈਣ ਦੇ ਨਾਲ ਜੋ ਅੰਬੂਰ ਆਇਆ ਸੀ ਜ਼ਖਮ ਦੇ ਉੱਪਰ, ਉਹ ਫਟ ਗਿਆ ਤੇ ਟਾਂਕੇ ਵੀ ਟੁੱਟ ਗਏ, ਜ਼ਖਮ ਦਾ ਜਿਹੜਾ ਮੂੰਹ ਸੀ ਦੁਬਾਰਾ ਖੁੱਲ ਗਿਆ। ਸੰਗਤਾਂ ਬੜੀਆਂ ਪਰੇਸ਼ਾਨ ਹੋਈਆਂ, ਸਿੱਖ ਵੀ ਘਬਰਾ ਗਏ, ਸੰਗਤਾਂ ਵੀ ਘਬਰਾ ਗਈਆਂ, ਪਰ ਗੁਰੂ ਜੀ ਸ਼ਾਂਤ ਤੇ ਅਡੋਲ ਬੈਠੇ ਰਹੇ। ਇੰਨਾ ਲਹੂ ਨਿਕਲ ਜਾਣ ਦੇ ਬਾਵਜੂਦ ਚਿਹਰੇ ਤੇ ਉਹੀ ਨੂਰ, ਉਹੀ ਚਮਕ ਮੌਜੂਦ ਸੀ, ਬੁੱਲਾਂ ਤੇ ਮੁਸਕਰਾਹਟ ਸੀ। ਉਹਨਾਂ ਨੇ ਸਿੱਖਾਂ ਨੂੰ ਹੌਸਲਾ ਦਿੱਤਾ, ਧਰਵਾਸ ਦਿੱਤਾ, ਫਿਰ ਆਪ ਧਿਆਨ ਮਗਨ ਹੋ ਗਏ। ਗੁਰੂ ਜੀ ਨੇ ਜਾਣ ਲਿਆ ਕਿ ਉਹਨਾਂ ਦੀ ਅੰਤਮ ਯਾਤਰਾ ਦਾ ਸਮਾਂ ਆ ਗਿਆ ਹੈ। ਰਾਤ ਵੇਲੇ ਆਪ ਨੇ ਸਿੱਖਾਂ ਨੂੰ ਆਪਣੇ ਕੋਲ ਬੁਲਾਇਆ ਤੇ ਦੱਸਿਆ ਕਿ ਸਾਨੂੰ ਅਕਾਲ ਪੁਰਖ ਵੱਲੋਂ ਬੁਲਾਵਾ ਆ ਗਿਆ ਹੈ, ਜੋ ਅਸੀਂ ਸਰੀਰ ਤਿਆਗ ਕੇ ਮਹਾਨ ਯਾਤਰਾ ਤੇ ਜਾ ਰਹੇ ਹਾਂ।
ਸਰੀਰ ਹੀ ਜਾ ਰਿਹਾ, ਉਂਝ ਅਸੀਂ ਹਾਜ਼ਰ ਨਾਜ਼ਰ ਹਾਂ, ਕਿਸੇ ਨੇ ਵੈਰਾਗ ਨਹੀਂ ਕਰਨਾ। ਹੁਣ ਇਹ ਸਰੀਰ ਨੂੰ ਇੱਥੋਂ ਜਾਣਾ ਪੈਣਾ, ਕਿਉਂਕਿ ਇਹ ਸਰੀਰ ਦਾ ਜਿੰਨਾ ਕੁ ਸਮਾਂ ਮਿਥਿਆ ਹੋਇਆ ਸੀ, ਇਹ ਸਰੀਰ ਹੁਣ ਆਪਣੀ ਅੰਤਿਮ ਯਾਤਰਾ ਕਰਕੇ ਪੂਰੀ ਕਰਕੇ ਇਹ ਯਾਤਰਾ ਹੁਣ ਇੱਥੋਂ ਜਾਣ ਲਈ ਮਜਬੂਰ ਹੈ। ਸਾਨੂੰ ਹੁਣ ਜਾਣਾ ਪੈਣਾ ਸਰੀਰ ਕਰਕੇ। ਜਦੋਂ ਇੰਨੀ ਗੱਲ ਕਹੀ ਵੀ ਯਾਤਰਾ ਸਰੀਰ ਰੂਪ ਕਰਕੇ ਸਾਨੂੰ ਜਾਣਾ ਪੈਣਾ, ਸਾਰੇ ਹੋਰ ਵੈਰਾਗਮਈ ਹੋ ਗਏ। ਗੁਰੂ ਜੀ ਨੇ ਤੇ ਜਾਣ ਲਿਆ ਸੀ ਨਾ ਵੀ ਅੰਤਿਮ ਯਾਤਰਾ ਦਾ ਸਮਾਂ ਆ ਗਿਆ, ਹੁਣ ਹੁਣ ਬਸ ਵਗ ਜਾਣਾ ਹੈ ਸੀ, ਪਰਮਾਤਮਾ ਕੋਲ ਚਲੇ ਜਾਣਾ ਹੈ, ਅਭੇਦ ਹੋ ਜਾਣਾ ਹੈ। ਪਰ ਸਰੀਰ ਤਿਆਗਣ ਤੋਂ ਬਾਅਦ ਵੀ ਅਸੀਂ ਤੁਹਾਤੋਂ ਦੂਰ ਨਹੀਂ ਹੋਵਾਂਗੇ। ਇੱਥੇ ਪੰਜ ਸਿੱਖ ਇਕੱਠੇ ਹੋ ਕੇ ਅਰਦਾਸ ਕਰਨਗੇ, ਅਸੀਂ ਉੱਥੇ ਮੌਜੂਦ ਹੋਵਾਂਗੇ, ਚਾਹੇ ਉਹ ਕਿਸੇ ਵੀ ਸਟੇਟ, ਚਾਹੇ ਉਹ ਕਿਸੇ ਵੀ ਧਰਤੀ, ਚਾਹੇ ਉਹ ਕੋਈ ਵੀ ਜਗ੍ਹਾ ਹੋਵੇ, ਅਸੀਂ ਉੱਥੇ ਹਾਜ਼ਰ ਨਾਜ਼ਰ ਹੋਵਾਂਗੇ ਜੇ ਕੋਈ ਪਿਆਰ ਨਾਲ ਯਾਦ ਕਰੇਗਾ। ਦੇਖੋ, ਗੁਰੂ ਪਾਤਸ਼ਾਹ ਨੇ ਧਰਵਾਸ ਵੀ ਦਿੱਤਾ, ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਲੈ ਕੇ ਜਿਹੜੇ ਜਿਹੜਾ ਗੁਰੂ ਗ੍ਰੰਥ ਸਾਹਿਬ ਉਹ ਨਾਲ ਲੈ ਕੇ ਗਏ ਸੀ, ਉਸ ਅੱਗੇ ਪੰਜ ਪੈਸੇ, ਪਤਾਸੇ ਅਤੇ ਇੱਕ ਨਾਰੀਅਲ ਰੱਖ ਕੇ ਮੱਥਾ ਟੇਕ ਦਿੱਤਾ। ਅੱਜ ਵੀ ਤੁਸੀਂ ਜਦੋਂ ਜਾਓ ਗੁਰਦੁਆਰਾ ਅਬਚਲ ਨਗਰ ਹਜੂਰ ਸਾਹਿਬ ਨਾਂਦੇੜ ਵਿਖੇ, ਜਿੱਥੇ ਮਾਈ ਭਾਗੋ ਦੀਆਂ ਬੰਦੂਕਾਂ ਪਈਆਂ ਨੇ, ਉਸ ਦੇ ਤਖਤ ਸਾਹਿਬ ਦੇ ਬਿਲਕੁਲ ਨਾਲ ਹੀ ਛੋਟਾ ਜਿਹਾ ਗੁਰੂ ਘਰ ਬਣਿਆ, ਜਿੱਥੇ ਮਾਈ ਭਾਗੋ ਦੀਆਂ ਬੰਦੂਕਾਂ ਪਈਆਂ ਨੇ। ਉੱਥੇ ਉਸ ਸਰੂਪ ਦੇ ਦਰਸ਼ਨ ਕਰਵਾਏ ਜਾਂਦੇ ਨੇ, ਜਿਸ ਸਰੂਪ ਨੂੰ ਉਸ ਵੇਲੇ ਗੁਰੂ ਕਲਗੀਧਰ ਪਾਤਸ਼ਾਹ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਕਦੇ ਤੁਹਾਡੇ ਵਿੱਚੋਂ ਦਰਸ਼ਨ ਕਈਆਂ ਨੇ ਕੀਤੇ ਵੀ ਹੋਣੇ, ਜੇ ਨਹੀਂ ਕੀਤੇ ਤੇ ਕਦੇ ਗੌਰ ਨਾਲ ਉਸ ਸਰੂਪ ਦੇ ਦਰਸ਼ਨ ਕਰਿਆ ਜੇ। ਬੜੀ ਸੋਹਣੀ ਚਿੱਤਰਕਾਰੀ, ਹੁਣ ਤੇ ਖੈਰ ਸਰੂਪ ਬਿਰਧ ਹੋ ਗਿਆ, ਲੈਮੀਨੇਸ਼ਨ ਕਰਕੇ ਬੜੀ ਔਖਿਆਈ ਦੇ ਨਾਲ ਉਹਨੂੰ ਸਾਂਭਿਆ ਗਿਆ ਸੰਗਤਾਂ ਦੇ ਦਰਸ਼ਨਾਂ ਦੇ ਲਈ। ਬੜੀ ਕਠਿਨਤਾਈ ਹੋਈ, ਪਰ ਖੈਰ ਉਹਨੂੰ ਸੰਭਾਲ ਲਿਆ ਗਿਆ। ਲੜੀਵਾਰ ਉਹ ਸਰੂਪ ਹੈ, ਪੁਰਾਤਨ ਸਰੂਪ ਹੈ, ਜਿਸ ਦੇ ਉੱਪਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹਸਤਾਖਰ ਵੀ ਸਾਨੂੰ ਮਿਲਦੇ ਨੇ। ਪਤਾ ਲੱਗਦਾ ਹੈ, ਦਰਸ਼ਨ ਕਰਨ ਨਾਲ ਹੀ ਇਤਿਹਾਸ ਵਧੀਆ ਲੱਗਦਾ ਹੈ, ਸੋ ਦਰਸ਼ਨ ਜ਼ਰੂਰ ਕਰਿਓ। ਖੈਰ, ਸਤਿਗੁਰੂ ਸੱਚੇ ਪਾਤਸ਼ਾਹ ਨੇ ਪੂਰੀ ਰੀਤੀ ਦੇ ਨਾਲ ਜੋ ਕਾਰਜ ਕਰਨਾ ਸੀ ਉਹ ਕੀਤਾ, ਮੱਥਾ ਟੇਕ ਦਿੱਤਾ ਸ਼ਬਦ ਗੁਰੂ ਨੂੰ। ਉੱਥੋਂ ਇਹ ਅਹਿਸਾਸ ਕਰਵਾ ਦਿੱਤਾ ਕਿ ਸਿੱਖੋ, ਅੱਜ ਤੋਂ ਬਾਅਦ ਤੁਹਾਡਾ ਗੁਰੂ ਸਿਰਫ ਸ਼ਬਦ ਗੁਰੂ ਹੈ, ਕੋਈ ਦੇਹ ਰੂਪ ਗੁਰੂ ਤੁਹਾਡਾ ਨਹੀਂ ਬਣੇਗਾ ਤੇ ਨਾ ਹੀ ਤੁਸੀਂ ਕਿਸੇ ਦੇਹ ਨੂੰ ਗੁਰੂ ਮੰਨਣਾ ਹੈ। ਪਰ ਉਹਨਾਂ ਸਭ ਸੰਗਤਾਂ ਨੂੰ ਦੱਸਿਆ ਕਿ ਅੱਜ ਅੱਜ ਤੋਂ ਤੁਹਾਡਾ ਸ਼ਬਦੀ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਜਿਹੜਾ ਵੀ ਪ੍ਰਭੂ ਨੂੰ ਪਾਉਣਾ ਚਾਹੇਗਾ ਅਤੇ ਇਸ ਦੁਨੀਆ ਤੇ ਭਵਸਾਗਰ ਨੂੰ ਪਾਰ ਕਰਨ ਦੀ ਲਾਲਸਾ ਕਰੇਗਾ, ਉਹ ਗੁਰੂ ਗ੍ਰੰਥ ਸਾਹਿਬ ਵਿੱਚੋਂ ਲਏ ਸ਼ਬਦ ਦੇ ਅਭਿਆਸ ਨਾਲ ਪਾਰ ਹੋ ਜਾਵੇਗਾ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਸ ਗੱਲ ਦਾ ਸਤਿਗੁਰੂ ਨੇ ਇਸ਼ਾਰਾ ਦੇ ਦਿੱਤਾ। ਹੁਣ ਦੇਖੋ, ਅੱਜ ਮੈਂ ਥੋੜ੍ਹੀ ਜਿਹੀ ਬੇਨਤੀ ਕਰਦੇ ਹਾਂ, ਸ਼ਬਦ ਗੁਰੂ ਦੇ ਸਾਨੂੰ ਲੜ ਲਾਇਆ ਤੇ ਅੱਜ ਅਸੀਂ ਬਾਬਿਆਂ ਪਿੱਛੇ ਫੇਰ ਲੜਦੇ ਪਏ ਹਾਂ। ਇਹਦਾ ਮਤਲਬ ਸਤਿਗੁਰੂ ਦੇ ਹੁਕਮ ਦਾ ਸਾਡੇ ਉੱਪਰ ਕੋਈ ਅਸਰ ਨਹੀਂ ਹੈ। ਬਾਬਿਆਂ ਪਿੱਛੇ ਲੜਾਈਆਂ ਹੁੰਦੀਆਂ ਨੇ, ਬਾਬਿਆਂ ਪਿੱਛੇ ਅਨੇਕਾਂ ਪ੍ਰਕਾਰ ਦੀਆਂ ਲੜਾਈਆਂ ਕਿਉਂ ਹੁੰਦੀਆਂ ਨੇ, ਉਹਦਾ ਕਾਰਨ ਕੀ ਹੈ? ਉਹ ਕਹਿੰਦਾ ਮੇਰਾ ਬਾਬਾ ਵੱਡਾ, ਉਹ ਕਹਿੰਦਾ ਮੇਰਾ ਬਾਬਾ ਵੱਡਾ, ਬਸ ਇਹੋ ਗੱਲ ਤੇ ਲੜਾਈਆਂ ਹੋ ਰਹੀਆਂ ਨੇ ਸਾਡੀਆਂ। ਦੂਜੇ ਕਹਿੰਦੇ ਸਾਡਾ ਬਾਬਾ ਮਹਾਨ ਹੈ, ਅਸੀਂ ਕਹਿੰਦੇ ਸਾਡਾ ਬਾਬਾ ਮਹਾਨ ਹੈ। ਦੇਖੋ, ਸਰੀਰ ਵਿੱਚ ਦੇਹ ਕਰਕੇ ਲੜਾਈਆਂ ਹੁੰਦੀਆਂ ਨੇ, ਦੇਹ ਕਰਕੇ। ਮੈਂ ਕਹਿੰਦਾ ਸ਼ਬਦ ਗੁਰੂ ਨੂੰ ਕਦੇ ਪੜਚੋਲਿਆ ਹੈ? ਕਹਿੰਦੇ ਨਹੀਂ। ਬਾਬਾ ਜੀ ਤੁਹਾਡਾ ਕੀ ਖਿਆਲ ਹੈ? ਬਾਬਾ ਜੀ ਤੁਹਾਡਾ ਦਸਮ ਗ੍ਰੰਥ ਬਾਣੀ ਬਾਰੇ ਕੀ ਖਿਆਲ ਹੈ? ਜਿਨ੍ਹਾਂ ਨੂੰ ਪੁੱਛੇ ਤੁਹਾਡਾ ਨਿਤਨੇਮ ਹੈ ਕੋਈ? ਨਾ ਜੀ, ਨਿਤਨੇਮ ਤੇ ਨਹੀਂ ਹੈ। ਲੈ ਦੱਸੋ ਫਿਰ। ਦੇਖੋ, ਗੱਲ ਅਸੀਂ ਦਸਮ ਦੀ ਕਰ ਰਹੇ ਹਾਂ, ਜੇ ਆਪਣੇ ਨਿਤਨੇਮ ਤੇ ਗੱਲ ਆਉਂਦੀ ਹੈ, ਨਾ ਜੀ ਬਾਬਾ ਜੀ ਨਿਤਨੇਮ ਤਾਂ ਨਹੀਂ ਹੈ ਸਾਡਾ ਵੀ। ਦੇਖੋ, ਪਰਮ ਗਿਆਨ ਦੀ ਗੱਲ ਅਸੀਂ ਕਰ ਰਹੇ ਹਾਂ। ਉਹੀਓ ਦੇਖਾ ਦੇਖੀ ਕਈਆਂ ਨੂੰ ਸਵਾਲ ਕਰਨ ਦੀ ਆਦਤ ਹੁੰਦੀ ਹੈ। ਪਹਿਲੇ ਆਪ ਕਰੋ, ਫਿਰ ਸਵਾਲ ਕਰਨ ਦੇ ਸਮਰੱਥ ਹੋਇਓ ਭਲਿਓ, ਪਹਿਲੇ ਆਪ ਗਿਆਨਵਾਨ ਹੋਵੋ। ਦੇਖੋ, ਇੱਕ ਸਵਾਲ ਹੁੰਦਾ ਕਿਸੇ ਨੂੰ ਨੀਵਾਂ ਦਿਖਾਉਣ ਵਾਲਾ, ਇੱਕ ਸਵਾਲ ਹੁੰਦਾ ਵੀ ਆਪਣੇ ਗਿਆਨ 'ਚ ਵਾਧਾ ਕਰਨ ਦੇ ਲਈ, ਇੱਕ ਸਵਾਲ ਹੁੰਦਾ ਵੀ ਮੈਨੂੰ ਤੇ ਪਤਾ ਹੀ ਹੈ ਨਹੀਂ ਜੀ, ਬਸ ਮੈਨੂੰ ਤੁਸੀਂ ਦੱਸੋ ਤੇ ਹੋ ਸਕੇ ਤਾਂ ਮੈਂ ਉਹ ਸਿੱਧਾ ਮਾਰਗ ਇਖਤਿਆਰ ਕਰ ਸਕਾਂ। ਤਿੰਨ ਤਰ੍ਹਾਂ ਦੇ ਸਵਾਲ ਹੁੰਦੇ ਨੇ, ਪਰ ਆਪਾਂ ਕਿਹੜਾ ਕਰਦੇ ਹਾਂ? ਦੂਸਰੇ ਨੂੰ ਨੀਵਾਂ ਦਿਖਾਉਣ ਦੇ ਲਈ। ਇਹ ਨਹੀਂ ਨਾ ਸੋਚਦੇ ਵੀ ਅਗਲੇ ਕੋਲ ਵੀ ਜਵਾਬ ਕੋਈ ਹੋਣਾ ਘੜਿਆ ਹੋਇਆ, ਵੀ ਜੇ ਸਾਨੂੰ ਉਹਨੇ ਇਹ ਗੱਲ ਦੁਬਾਰਾ ਮੋੜ ਕੇ ਪੁੱਛ ਲਈ ਤੇ ਸਾਡੇ ਕੋਲੇ ਜਵਾਬ ਹੈ ਕੋਈ? ਕੋਈ ਜਵਾਬ ਨਹੀਂ। ਖੈਰ, ਸਤਿਗੁਰੂ ਨੇ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ। ਅੱਜ ਸਿੱਖੋ, ਜੇ ਕਾਮਯਾਬ ਹੋਣਾ ਤੇ ਸ਼ਬਦ ਗੁਰੂ ਨੂੰ ਗੁਰੂ ਮੰਨ ਲਓ ਤੇ ਬਾਹਰੀ ਬਾਬਿਆਂ ਦੀਆਂ ਲੜਾਈਆਂ ਕਰਨੀਆਂ ਛੱਡ ਦਿਓ। ਦੇਹ ਰੂਪਾਂ ਦੇ ਵਿੱਚ ਬਾਬਿਆਂ ਦੇ ਪਿੱਛੇ ਲੜਨਾ ਤਿਆਗ ਦਿਓ। ਮਤ ਭੁੱਲੋ ਕਿ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ, ਨਾ ਕਿ ਬਾਬਿਆਂ ਦੇ। ਬਾਬਿਆਂ ਦੇ ਪੈਰ ਧੋ ਧੋ ਕੇ ਪੀਣ ਨਾਲੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਬਦ ਹੀ ਗੁਰੂ ਮੰਨ ਕੇ ਉਹਨੂੰ ਹਿਰਦੇ ਰੂਪ ਘਰ 'ਚ ਵਸਾ ਲਓ। ਬੇਨਤੀ ਕਰਦਾ ਅੱਜ ਸਾਡੇ ਵਾਲੇ ਲਾਣੇ ਨੇ ਬਹੁਤੇ ਪਖੰਡ ਫੜੇ ਹੋਏ ਨੇ। ਇਹ ਗੁਰੂ ਦੇ ਸ਼ਰੀਕ ਨੇ, ਸ਼ਰੀਕ। ਮੈਂ ਸਰੇਆਮ ਕਹਿੰਦਾ ਕਿ ਜਿਹੜੇ ਕਹਿੰਦੇ ਨੇ ਕਿ ਜੀ ਤੁਸੀਂ ਆਹ ਸ਼ਬਦ ਘੋਲ ਕੇ ਜੀ ਪਾਣੀ ਵਿੱਚ ਪੀ ਲਓ, ਜੀ ਤੁਸੀਂ ਆਹ ਕਰ ਲਓ, ਉਹ ਕਰ ਲਓ, ਪਰ ਤਕਰੀਬਨ ਇਹ ਸਾਨੂੰ ਪਖੰਡਵਾਦ ਜਿਹੜਾ ਕਰਨ ਲਾਇਆ ਤੇ ਸਾਡੇ ਵਾਲਾ ਲਾਣਾ ਬਹੁਤ ਕਰਦਾ। ਮੈਂ ਅਜਿਹੇ ਬਾਬੇ ਤੁਹਾਨੂੰ ਅਨੇਕਾਂ ਦਿਖਾ ਸਕਦਾ, ਬੀਬੀਆਂ ਦੇ ਝੋਲੀਆਂ ਵਿੱਚ ਫਲ ਪਾਉਂਦੇ। ਹਾਂ, ਉਹ ਗੱਲ ਵੱਖਰੀ ਹੈ ਕਿ ਗੁਰੂ ਮਹਾਰਾਜ ਨੂੰ ਅਰਦਾਸ ਕੀਤੀ ਕਿ ਕੋਈ ਨਾ ਭਾਈ ਮਹਾਰਾਜ ਸੱਚੇ ਪਾਤਸ਼ਾਹ ਬੇਨਤੀ ਪ੍ਰਵਾਨ ਕਰਨਗੇ। ਦੇਖੋ, ਅਸੀਂ ਤੇ ਬੇਨਤੀ ਹੀ ਕਰ ਸਕਦੇ ਹਾਂ, ਪਰ ਇਸ ਗੱਲ ਦਾ ਦਾਅਵਾ ਕਰਨਾ ਵੀ ਹਾਂ ਅਸੀਂ ਫਲ ਪਾ ਦਿੱਤਾ ਜੀ, ਹੁਣ ਤੁਹਾਡੇ ਮੁੰਡਾ ਹੀ ਹੋਣਾ, ਇਹ ਕੀ ਇਹ ਗੁਰੂ ਦੀ ਵਿਰੋਧਤਾ ਨਹੀਂ? ਕਿ ਅਸੀਂ ਵੀ ਕਿਤੇ ਨਾ ਕਿਤੇ ਗੁਰੂ ਦੀ ਵਿਰੋਧਤਾ ਨਹੀਂ ਤਾਂ ਨਹੀਂ ਕਰ ਰਹੇ? ਇਹ ਗੱਲ ਦਾ ਧਿਆਨ ਰੱਖਣਾ ਪੈਣਾ ਸਾਨੂੰ ਵੀ। ਮਤ ਕਰੋ ਜੇ ਗੁਰੂ ਦੀ ਖੁਸ਼ੀ ਲੈਣੀ ਹੈ।
ਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਸ਼ਬਦ ਰੂਪ ਗੁਰੂ ਦੇ ਲੜ ਲਾਇਆ, ਨਾ ਕਿ ਕਿਸੇ ਦੇਹ ਰੂਪ। ਜੇ ਸਤਿਗੁਰੂ ਉਦੋਂ ਚਾਹੁੰਦੇ ਤਾਂ ਕਿਸੇ ਨੂੰ ਵੀ ਦੇਹ ਰੂਪ ਦੇ ਵਿੱਚ ਫੜ ਕੇ ਗੱਦੀ ਤੇ ਬਿਠਾ ਸਕਦੇ ਸੀ। ਜਿਸ ਤਰ੍ਹਾਂ ਦਸ ਦਸਾਂ ਪਹਿਲਾਂ ਨੌਵਾਂ ਨੌ ਪਾਤਸ਼ਾਹੀਆਂ ਵਿੱਚ ਹੋਇਆ, ਦਸਵੇਂ ਪਾਤਸ਼ਾਹ ਵੀ ਇਦਾਂ ਕਰ ਸਕਦੇ ਸੀ, ਪਰ ਉਹਨੂੰ ਨਹੀਂ ਕੀਤਾ। ਸਤਿਗੁਰੂ ਨੂੰ ਪਤਾ ਸੀ, ਦੂਰ ਅੰਦੇਸ਼ੀ ਸਤਿਗੁਰਾਂ ਦੀ ਤੇਜ ਸੀ, ਉਹਨਾਂ ਨੂੰ ਪਤਾ ਸੀ ਵੀ ਇਹ ਤੇ ਅੱਜ ਨਹੀਂ ਮਾਨ, ਇਹਨਾਂ ਨੇ ਅਗਲੇ ਵਾਲੇ ਸਮੇਂ ਵਿੱਚ ਤੇ ਜਮੀ ਮਾਨ ਨਹੀਂ ਹੋਣਾ, ਇਹ ਤੇ ਦੇਹਾਂ ਦੇ ਪਿੱਛੇ ਫਿਰ ਉਂਝ ਹੀ ਕੱਟ ਵੱਢ ਜਾਇਆ ਕਰਨਗੇ, ਮਰ ਜਾਇਆ ਕਰਨਗੇ। ਇਸ ਕਰਕੇ ਸਤਿਗੁਰੂ ਨੇ ਫਿਰ ਸ਼ਬਦ ਗੁਰੂ ਨੂੰ ਗੁਰੂ ਬਣਾ ਕੇ ਇਹ ਸਹੀ ਤੇ ਬਿਲਕੁਲ ਇੱਕ ਪੱਖ ਫੈਸਲਾ ਲਿਆ, ਬਿਲਕੁਲ ਸਹੀ ਫੈਸਲਾ ਲਿਆ ਤੇ ਸਾਨੂੰ ਸਵਾਗਤ ਕਰਨਾ ਚਾਹੀਦਾ ਇਸੇ ਫੈਸਲੇ ਦਾ। ਬਾਬਿਆਂ ਪਿੱਛੇ ਲੜਨਾ ਛੱਡ ਦਿਓ, ਤਿਆਗ ਦਿਓ, ਗੁਰੂ ਗ੍ਰੰਥ ਸਾਹਿਬ ਨੂੰ ਪਹਿਲ ਦਿਓ। ਸਤਿਗੁਰੂ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬੇਨਤੀ ਆਪਾਂ ਕਰ ਰਹੇ ਸੀ, ਦੇਖੋ ਸ਼ਬਦ ਗੁਰੂ ਨੂੰ ਉਹਨਾਂ ਨੇ ਪਹਿਲ ਦਿੱਤੀ। ਸ਼ਬਦ ਦੇ ਅਭਿਆਸ ਨਾਲ ਹੀ ਕਹਿੰਦੇ ਸਾਰੇ ਬੇੜੇ ਪਾਰ ਹੋ ਜਾਣਗੇ। ਉਹਨਾਂ ਕਿਹਾ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੇਗਾ ਉਸ ਨੂੰ ਗੁਰੂ ਸਾਹਿਬ ਦੇ ਭਰਪੂਰ ਦਰਸ਼ਨ ਹੋਣਗੇ। ਆਪ ਜੀ ਨੇ ਆਗਿਆ ਕੀਤੀ ਕਿ ਸਾਡੇ ਮਗਰੋਂ ਸਾਡਾ ਅੰਗੀਠਾ ਨਹੀਂ ਫੋਲਣਾ ਤੇ ਸਮਾਧ ਨਹੀਂ ਬਣਾਉਣੀ। ਇਹਦਾ ਵੀ ਧਿਆਨ ਰੱਖਿਆ ਜੇ ਸਿੱਖੋ, ਸਾਡੇ ਮਗਰੋਂ ਇਹ ਨਾ ਹੋਵੇ ਕਿਤੇ ਤੁਸੀਂ ਸਮਾਧ ਬਣਾ ਕੇ ਰੱਖਦੇ ਹੋ ਤੇ ਅੰਗੀਠਾ ਫਰੋਲ ਕੇ ਤੁਸੀਂ ਕੁਰੀਤੀਆਂ ਲੱਗ ਜਾਓ ਕਰਨ। ਅੱਜ ਵੀ ਅਰਦਾਸ ਸਮੇਂ ਗੁਰੂ ਜੀ ਦੇ ਆਦੇਸ਼ ਵਾਲੇ ਉਹ ਵਾਕ ਪੜ੍ਹੇ ਜਾਂਦੇ ਨੇ ਜਿਨ੍ਹਾਂ ਵਿੱਚ ਗੁਰੂ ਵੱਲੋਂ ਸਾਨੂੰ ਗੁਰੂ ਗ੍ਰੰਥ ਸਾਹਿਬ ਮੰਨਣ ਦੀ ਆਗਿਆ ਹੋਈ ਹੈ। ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇਹ। ਦੇਖੋ ਇੰਨੀ ਮਹਾਨਤਾ ਮੇਰੇ ਪਾਤਸ਼ਾਹ ਨੇ ਦਿੱਤੀ। ਇਸ ਤੋਂ ਬਾਅਦ ਗੁਰੂ ਕਲਗੀਧਰ ਪਾਤਸ਼ਾਹ ਦੇ ਸਰਬ ਖਾਲਸੇ ਨੂੰ ਪਿਆਰ ਨਾਲ ਫਤਿਹ ਬੁਲਾਈ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਫਿਰ ਅਖੀਰਲੇ ਬਚਨ ਕਹੇ ਕਿ ਸਿੱਖੋ, ਜੇਕਰ ਤੁਸੀਂ ਕਾਮਯਾਬ ਰਹਿਣਾ ਹੈ, ਘੋੜ ਸਵਾਰੀ ਦਾ ਅਭਿਆਸ ਕਰਨਾ ਹੈ, ਸ਼ਬਦ ਦਾ ਅਭਿਆਸ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਬਾਣੀ ਤੇ ਭਰੋਸਾ ਰੱਖਣਾ, ਨਿਸ਼ਚਾ ਰੱਖਣਾ ਹੈ ਤੇ ਆਪਣੇ ਆਪ ਨੂੰ ਸੁਚੇਤ ਕਰਕੇ ਰੱਖਣਾ, ਜਾਓ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਹਰਾ ਨਹੀਂ ਸਕੇਗੀ। ਅੱਜ ਸ਼ਬਦ ਦਾ ਅਭਿਆਸ ਸਾਡੇ ਕੋਲ ਨਹੀਂ ਰਿਹਾ। ਦੇਖੋ ਏਕਤਾ ਸਾਡੇ ਵਿੱਚ ਨਹੀਂ ਰਹੀ, ਪਿਆਰ ਸਾਡੇ ਵਿੱਚ ਨਹੀਂ ਰਿਹਾ। ਅੱਜ ਸਾਡੇ ਹਾਰਨ ਦਾ ਬਹੁਤਾ ਵੱਡਾ ਕਾਰਨ ਇਹੋ ਹੀ ਹੈ, ਜਿਹੜਾ ਕਿਹੜਾ ਆਉਂਦਾ ਹੈ ਆ ਕੇ ਸਿੱਖਾਂ ਨੂੰ ਹਰਾ ਜਾਂਦਾ ਹੈ, ਸਿੱਖਾਂ ਦੇ ਉੱਪਰ ਆਪਣੀ ਗੱਲਬਾਤ ਕਹਿ ਕੇ ਤੁਰਦਾ ਬਣਦਾ ਹੈ। ਮੈਂ ਇੱਕ ਬੇਨਤੀ ਛੋਟੀ ਜਿਹੀ ਸਾਂਝੀ ਕਰ ਦਿਆਂ। ਦੇਖੋ ਸਿੱਖਾਂ ਨੇ ਇੰਨੇ ਲੰਗਰ ਲਾਏ, ਕਿੰਨੀਆਂ ਕੁਰਬਾਨੀਆਂ ਨੇ ਸਾਡੀਆਂ। ਦੇਖੋ ਲੰਗਰ ਲਾਉਣੇ ਚਾਹੀਦੇ ਨੇ, ਪਰ ਬੇਨਤੀ ਕਰੂੰ, ਇੱਕ ਬੇਨਤੀ ਸਮਝਿਓ। ਲੰਗਰ ਲਾਏ, ਲੋਕਡਾਊਨ ਦੇ ਵਿੱਚ ਸੇਵਾਵਾਂ ਹੋਈਆਂ। ਦੇਖੋ ਸ਼ੁਰੂ ਤੋਂ ਹੀ ਗੁਰੂ ਪਾਤਸ਼ਾਹ ਨੇ ਕਿਹਾ ਕਿ ਅਤਿਥੀ ਪਾਂਧੀ ਦੀ ਸੇਵਾ ਕਰਨੀ। ਲੰਗਰ ਲਾਏ, ਲੰਗਰ ਅੱਜ ਵੀ ਲੱਗ ਰਹੇ ਨੇ, ਹੋ ਸਕਦਾ ਅੱਗੇ ਵੀ ਇੱਦਾਂ ਹੀ ਲੱਗਦੇ ਰਹਿਣਗੇ, ਪਰ ਸਿੱਖਿਆ ਵਿੱਚ ਸਾਡਾ ਕਿਤੇ ਯੋਗਦਾਨ ਨਹੀਂ ਹੈ। ਮੈਨੂੰ ਮਾਫ ਕਰਿਓ, ਸਿੱਖਿਆ ਵਿੱਚ ਕਿਤੇ ਯੋਗਦਾਨ ਨਹੀਂ ਹੈ, ਮੈਡੀਕਲ ਦੇ ਵਿੱਚ ਸਾਡਾ ਕਿਤੇ ਯੋਗਦਾਨ ਨਹੀਂ ਹੈ। ਜਿਨ੍ਹਾਂ ਸੰਸਥਾਵਾਂ ਦਾ ਹੈ ਧੰਨਤਾ ਦੇ ਯੋਗ ਨੇ, ਪਰ ਬਹੁਤਾ ਇਸ ਪੱਖ ਵੱਲ ਸਾਡਾ ਧਿਆਨ ਨਹੀਂ ਹੈ, ਜੋ ਕਿ ਧਿਆਨ ਅੱਜ ਹੋਣਾ ਚਾਹੀਦਾ ਹੈ।
ਇੱਕ ਬੰਦਾ ਜਿਨ੍ਹਾਂ ਨੂੰ ਅਸੀਂ ਬੜਾ ਪਿਆਰ ਕਰਦੇ ਹਾਂ, ਜਿਨ੍ਹਾਂ ਨੂੰ ਰੋਟੀਆਂ ਖਵਾਈਆਂ ਲੋਕਡਾਊਨ ਦੇ ਵਿੱਚ, ਅਸੀਂ ਇੰਨਾ ਕੁਝ ਕੀਤਾ, ਜਿਨ੍ਹਾਂ ਪਾ ਜਿਨ੍ਹਾਂ ਪਾਸੇ ਗੁਰੂ ਬਾਤ ਗੁਰੂ ਪਾਤਸ਼ਾਹ ਦੇ ਲੰਗਰ ਵੀ ਖੋਲ੍ਹੇ ਗਏ, ਉਹਨਾਂ ਲੋਕਾਂ ਨੇ ਸਾਡੇ ਨਾਲ ਤੇ ਬਾਕੀ ਸਟੇਟਾਂ ਵਿੱਚ ਕੀ ਕੀਤਾ। ਅੱਜ ਵੀ ਕਈ ਡਰਾਈਵਰ ਵੀਰ ਆਉਂਦੇ ਨੇ, ਲੋਕਡਾਊਨ ਦੇ ਵਿੱਚ ਉਹਨਾਂ ਨੇ ਉੱਥੇ ਪਾਣੀ ਤੱਕ ਨਹੀਂ ਉਹਨਾਂ ਨੂੰ ਪੀਣ ਦਿੱਤਾ ਕਿ ਤੁਸੀਂ ਪੰਜਾਬ ਤੋਂ ਆਏ ਹੋ। ਤੇ ਅਸੀਂ ਦੇਖੋ ਹਰ ਇੱਕ ਦਾ ਤਰਸ ਕਰਦੇ ਹਾਂ। ਆਪਾਂ ਫਿਰ ਵੀ ਗੁਰੂ ਪਾਤਸ਼ਾਹ ਦਾ ਵਚਨ ਮੰਨ ਕੇ ਤਕਰੀਬਨ ਹਰ ਕਿਸੇ ਦੇ ਤਰਸ ਖਾਂਦੇ ਹਾਂ, ਪਰ ਬਹੁਤਾ ਨਹੀਂ। ਅੱਜ ਇਸੇ ਕਰਕੇ ਬੇਨਤੀ ਕਰਦਾ ਕਿ ਮੈਡੀਕਲ ਸੇਵਾਵਾਂ ਵੱਲ, ਜਿੱਥੇ ਲੰਗਰ ਲਾਉਂਦੇ ਹਾਂ, ਮੈਡੀਕਲ ਸੇਵਾਵਾਂ ਵੱਲ ਸਾਡਾ ਧਿਆਨ ਹੋਵੇ, ਤਾਂ ਕਿ ਉੱਚ ਸਿੱਖਿਆ ਵੱਲ ਸਾਡਾ ਧਿਆਨ ਹੋਵੇ। ਇਸ ਵਿਸ਼ੇ ਤੇ ਕਦੇ ਮੈਂ ਖੁੱਲ੍ਹ ਕੇ ਬੇਨਤੀ ਕਰਨੀ ਹੈ, ਕਿਉਂਕਿ ਅੱਜ ਅਸੀਂ ਥੋੜ੍ਹਾ ਜਿਹਾ ਪਿੱਛੇ ਕਿਉਂ ਰਹਿ ਗਏ, ਦੂਜੇ ਲੋਕ ਸਾਨੂੰ ਟਿੱਚਰਾਂ ਕਿਉਂ ਕਰਦੇ ਨੇ, ਸਾਡੇ ਉੱਪਰ ਮਾੜੀਆਂ ਗੱਲਾਂ ਬਾਤਾਂ ਕਿਉਂ ਤੰਜ ਕਸੇ ਜਾਂਦੇ ਨੇ, ਉਹਦਾ ਇੱਕ ਕਾਰਨ ਇਹ ਵੀ ਹੈ। ਖਾਲਸੇ ਨੂੰ ਸਰਬ ਸਾਂਝੇ ਬਚਨ ਕਹੇ ਕਿ ਸਿੱਖੋ ਸੁਚੇਤ ਰਹਿਓ, ਆਪਸ ਵਿੱਚ ਲੜਨਾ ਨਹੀਂ, ਸ਼ਬਦ ਗੁਰੂ ਨੂੰ ਗੁਰੂ ਹੀ ਮੰਨਣਾ ਹੈ, ਸ਼ਬਦ ਗੁਰੂ ਦੇ ਉੱਪਰ ਭਰੋਸਾ ਕਰਨਾ ਹੈ ਤੇ ਸ਼ਬਦ ਗੁਰੂ ਤੋਂ ਹੀ ਫੈਸਲੇ ਲੈਣੇ ਨੇ। ਜੋ ਗੁਰੂ ਗ੍ਰੰਥ ਸਾਹਿਬ ਫੈਸਲਾ ਕਰਨਗੇ ਉਹ ਸਾਡਾ ਹੀ ਫੈਸਲਾ ਹੋਣਾ ਹੈ। ਇਸ ਤੋਂ ਬਾਅਦ ਸਰਬ ਖਾਲਸੇ ਨੂੰ ਮੁਖਾਤਬ ਹੋ ਕੇ ਦੋਵੇਂ ਹੱਥ ਜੋੜ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਫਤਿਹ ਬੁਲਾਈ, ਫਤਿਹ ਬੁਲਾਈ ਜੋਰ ਕੇ ਆਖਿਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਗੁਰੂ ਕਲਗੀਧਰ ਦਸ਼ਮੇਸ਼ ਜੀ ਮਹਾਜੋਤ ਵਿੱਚ ਸਮਾ ਗਏ ਤੇ ਉਸ ਦਿਨ ਕੱਤਕ ਸੁਦੀ ਪੰਜ ਸੰਮਤ ਸਤਾਰਾਂ ਸੌ ਪੈਂਹਠ ਬਿਕਰਮੀ ਸੱਤ ਅਕਤੂਬਰ ਸੰਨ ਸਤਾਰਾਂ ਸੌ ਅੱਠ ਈਸਵੀ ਸੀ, ਜਿਸ ਨਾਲ ਗੁਰੂ ਪਾਤਸ਼ਾਹ ਉਸ ਅਗੰਮੀ ਜੋਤ ਵਿੱਚ ਪ੍ਰਕਾਸ਼ਮਾਨ ਹੋ ਕੇ ਆਕਾਸ਼ ਵੱਲ ਚਲੇ ਗਏ ਤੇ ਆਪਣੀ ਜੋਤ ਸਦਾ ਲਈ ਸ਼ਬਦ ਗੁਰੂ ਵਿੱਚ ਟਿਕਾ ਕੇ ਤੇ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲਾ ਗਏ। ਇਹ ਗੁਰੂ ਪਾਤਸ਼ਾਹ ਦਾ ਇਤਿਹਾਸ ਹੈ। ਇਹ ਜਿਹੜਾ ਇਤਿਹਾਸ ਹੈ ਬੜਾ ਹੀ ਅਨਮੋਲ ਇਤਿਹਾਸ ਹੈ। ਉਸ ਧਰਤੀ ਨੂੰ ਭਾਗ ਲਾ ਗਏ ਤੇ ਸ਼ਬਦ ਗੁਰੂ ਨੂੰ ਸਤਿਗੁਰੂ ਭਾਗ ਲਾ ਗਏ ਤੇ ਸਾਡਾ ਗੁਰੂ ਬਣਾ ਕੇ ਸਾਨੂੰ ਇੱਕ ਗੋਲ ਦੇ ਗਏ, ਇੱਕ ਟੀਚਾ ਦੇ ਗਏ ਕਿ ਸਿੱਖੋ ਅੱਜ ਤੋਂ ਬਾਅਦ ਤੁਹਾਡਾ ਗੁਰੂ ਸਿਰਫ ਗੁਰੂ ਗ੍ਰੰਥ ਸਾਹਿਬ ਹੈ, ਇਸ ਤੋਂ ਬਾਅਦ ਕੋਈ ਹੋਰ ਦੇਹ ਰੂਪ ਗੁਰੂ ਨਹੀਂ ਹੋਏਗਾ। ਅੱਜ ਤੋਂ ਬਾਅਦ ਇੱਕ ਛੋਟੀ ਜਿਹੀ ਬੇਨਤੀ ਮੈਂ ਕਰ ਦੇਵਾਂ, ਪਰ ਮੈਂ ਛੋਟੀ ਜਿਹੀ ਬੇਨਤੀ ਪਹਿਲਾਂ ਆਪਾਂ ਕੀਤੀ ਹੈ ਨਾ ਕਿ ਸਿੱਖਿਆ ਵੱਲ ਬਹੁਤਾ ਧਿਆਨ ਨਹੀਂ, ਮੈਡੀਕਲ ਵੱਲ ਸਾਡਾ ਧਿਆਨ ਨਹੀਂ। ਇੱਕ ਜਿਹੜਾ ਜਵਾਕ ਆਉਂਦਾ ਹੈ ਤੇ ਉਹ ਯੂਪੀ ਦਾ ਸੀ, ਤੇ ਤਕਰੀਬਨ ਇੱਕ ਛੋਟੀ ਜਿਹੀ ਬੇਨਤੀ ਮੈਂ ਨਾਲ ਕਰ ਰਿਹਾ ਸਮਝਣ ਦੇ ਲਈ, ਕਿਉਂਕਿ ਉਹਦੇ ਮਨ ਵਿੱਚ ਸੀ ਵੀ ਸ਼ਾਇਦ ਇਹ ਸਿੱਖਾਂ ਦਾ ਕਾਲਜ ਬਣਾਇਆ ਹੋਇਆ ਹੈ ਵੀ ਇਹਦੇ ਵਿੱਚ ਫੀਸ ਘੱਟ ਹੋਏਗੀ। ਕਹਿੰਦੇ ਉਹ ਐਡਮਿਸ਼ਨ ਕਰਾਉਣ ਦੇ ਲਈ ਜਦੋਂ ਗਿਆ, ਕਹਿੰਦੇ ਐਡਮਿਸ਼ਨ ਦੇ ਪੈਸੇ ਉਹ ਤੋਂ ਓਨੇ ਹੀ ਦੱਸੇ ਗਏ, ਦੁੱਗਣੇ ਹੀ ਦੱਸੇ ਗਏ ਜਿੰਨੇ ਕਿ ਆਮ ਕਾਲਜਾਂ ਵਾਲੇ ਲੈਂਦੇ। ਚਲੋ ਠੀਕ ਹੈ, ਕੋਈ ਵੱਖਰੀ ਊਚ ਨੀਚ ਹੁੰਦੀ ਹੈ ਕੋਈ ਫੀਸ ਦੇ ਵਿੱਚ, ਉਹ ਗੱਲ ਵੱਖਰੀ ਹੈ। ਪਰ ਕਹਿੰਦਾ ਮੇਰੇ ਮਨ ਵਿੱਚ ਇੱਕ ਭੁਲੇਖਾ ਸੀ ਜਿਹੜਾ ਦੂਰ ਹੋ ਗਿਆ। ਮੈਂ ਕਿਹਾ ਵੀ ਕੀ ਭੁਲੇਖਾ ਸੀ?
ਕਹਿੰਦਾ ਮੇਰੇ ਮਨ 'ਚ ਇਹ ਭੁਲੇਖਾ ਸੀ ਵੀ ਜਿਸ ਤਰ੍ਹਾਂ ਸੜਕਾਂ ਦੇ ਉੱਪਰ ਫ੍ਰੀ ਲੰਗਰ ਛਕਾਉਂਦੇ ਨੇ, ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਹੈ ਦੁਨੀਆ ਨੂੰ ਬਚਾਉਣ ਵਿੱਚ। ਸ਼ਾਇਦ ਮੈਂ ਸੋਚਿਆ ਕਿ ਸਿੱਖਿਆ ਦੇ ਵਿੱਚ ਵੀ ਇਹਨਾਂ ਦਾ ਬੜਾ ਯੋਗਦਾਨ ਹੋਣਾ, ਵੀ ਸ਼ਾਇਦ ਸਿੱਖਿਆ ਵੀ ਫ੍ਰੀ ਦਿੰਦੇ ਹੋਣ। ਮੇਰੇ ਕੋਲ ਉਦੋਂ ਕੋਈ ਜਵਾਬ ਨਹੀਂ ਸੀ। ਮੇਰੇ ਕੋਲ ਕਿਉਂ ਜਵਾਬ ਨਹੀਂ ਸੀ? ਕਿਉਂਕਿ ਸਾਡੀ ਕੌਮ ਨੇ ਕਦੇ ਇਸ ਪੱਖ ਵੱਲ ਕਦੇ ਧਿਆਨ ਹੀ ਨਹੀਂ ਦਿੱਤਾ। ਕਦੇ ਸੋਚਿਆ ਵੀ ਕਿਸੇ ਦੇ ਗਰੀਬ ਬੱਚੇ ਨੂੰ ਫ੍ਰੀ ਸਕੂਲ ਪੜ੍ਹਾ ਦਿੱਤਾ ਜਾਏ, ਫ੍ਰੀ ਸਕੂਲ ਸਾਡੀ ਸੰਸਥਾ ਵੱਲੋਂ ਚੱਲ ਰਿਹਾ ਹੋਵੇ, ਸਿੱਖ ਨੁਮਾਇੰਦਿਆਂ ਵੱਲੋਂ ਕੋਈ ਫ੍ਰੀ ਕਾਲਜ ਐਸਾ ਹੋਵੇ ਜਿਹਦੇ ਵਿੱਚ ਲੋੜਵੰਦ ਗਰੀਬ ਬੱਚੇ ਪੜ੍ਹ ਜਾਣ। ਕਦੇ ਨਹੀਂ ਸੋਚਿਆ। ਲੰਗਰ ਲਾ ਕੇ ਅਸੀਂ ਕਰ ਰਹੇ ਹਾਂ ਵੀ ਵਾਹ ਜੀ ਵਾਹ, ਬਹੁਤ ਬਹੁਤ ਵਧੀਆ ਕੰਮ ਹੋ ਗਿਆ। ਮੈਂ ਕਹਿੰਦਾ ਆਪਣੇ ਬੱਚਿਆਂ ਨੂੰ ਵਧੀਆ ਵਧੀਆ ਅਹੁਦਿਆਂ ਤੇ ਪਹੁੰਚਾਓ, ਵੱਡੇ ਵੱਡੇ ਅਹੁਦਿਆਂ ਤੇ ਪਹੁੰਚਾਓ। ਅੱਜ ਸੜਕ ਤੇ ਡਾਂਗਾ ਖਾਣ ਨਾਲੋਂ ਸਾਨੂੰ ਆਪਣਾ ਇਨਸਾਫ ਖੁਦ ਮਿਲ ਸਕੇ, ਤਾਂ ਕਿ ਸਾਨੂੰ ਕਿਸੇ ਦੇ ਅੱਗੇ ਜਾ ਕੇ ਗੋਡੇ ਰਗੜ ਕੇ ਗਿੜਗੜਾਉਣ ਦੀ ਲੋੜ ਨਾ ਰਵੇ। ਸਮਝ ਲਿਆ ਜੇ, ਇਹ ਗੱਲਾਂ ਸਾਨੂੰ ਬੜੀਆਂ ਚਿੰਤਤ ਕਰਨ ਵਾਲੀਆਂ ਨੇ। ਜਿਹਨੇ ਲੰਗਰ ਛਕਣਾ ਹੋਇਆ ਗੁਰਦੁਆਰੇ ਆ ਕੇ ਲੰਗਰ ਛਕ ਲੇਗਾ, ਜਿੱਥੇ ਲੋੜ ਹੈ ਉੱਥੇ ਲੰਗਰ ਚਲਾਓ। ਐਵੇਂ ਸੜਕਾਂ ਤੇ ਲੰਗਰ ਚਲਾ ਚਲਾ ਕੇ ਅਸੀਂ ਕੀ ਸਾਬਤ ਕਰਨਾ ਚਾਹੁੰਦੇ ਹਾਂ? ਲੰਗਰ ਚਲਾਓ, ਜਿੱਥੇ ਲੋੜ ਹੈ ਉੱਥੇ ਚਲਾਓ। ਇਹ ਕੀ ਮਤਲਬ ਹੋਇਆ ਵੀ ਇੱਥੇ ਲੰਗਰ ਚੱਲ ਰਿਹਾ, ਅੱਧੇ ਕਿਲੋਮੀਟਰ ਤੇ ਫੇਰ ਲੰਗਰ ਚੱਲ ਰਿਹਾ? ਇੱਦਾਂ ਨਾ ਕਰੋ। ਇਹ ਬਿਲਕੁਲ ਰੀਤੀ ਜਿਹੜੀ ਹੈ ਠੀਕ ਨਹੀਂ ਹੈ। ਦੇਖੋ, ਉੱਚ ਕੋਟੀ ਸਿੱਖਿਆ ਵਿੱਚ, ਮੈਡੀਕਲ ਵਿੱਚ ਕਦੇ ਆਪਾਂ ਸੋਚਿਆ ਵੀ ਸਾਡੀ ਕੌਮ ਕਿੰਨੀ ਪਛੜੀ ਹੋਈ ਹੈ? ਚਲੋ ਠੀਕ ਹੈ, ਕੋਈ ਇੱਕ ਅੱਧਾ ਹਸਪੀਟਲ ਬਣ ਗਿਆ ਤੇ ਕਿਤੇ ਕਦੀ ਸੰਸਥਾ ਨੇ ਬਣਾ ਦਿੱਤਾ, ਪਰ ਜਿਹੜੀਆਂ ਸਾਡੀਆਂ ਸਿਰਮੌਰ ਸੰਸਥਾਵਾਂ ਨੇ ਕਦੇ ਉਹਨਾਂ ਨੇ ਇਸ ਗੱਲ ਬਾਰੇ ਸੋਚਿਆ ਹੀ ਨਹੀਂ। ਜੇ ਸੋਚਿਆ ਹੋਊ ਤਾਂ ਕਦੇ ਉਹਨਾਂ ਨੇ ਇਸ ਗੱਲ ਵੱਲ ਧਿਆਨ ਦੇ ਕੇ ਉਹਨੂੰ ਸੁਪਨਾ ਸੱਚ ਸਾਕਾਰ ਕਰਨ ਵਾਲੇ ਕਦੇ ਸੋਚਿਆ ਹੀ ਨਹੀਂ ਵੀ ਕਦੇ ਇਹ ਸੁਪਨਾ ਸਾਕਾਰ ਹੋ ਜਾਏ। ਕਦੇ ਸਾਡੀ ਕੌਮ ਨੂੰ ਇਹ ਚੀਜ਼ ਦੀ ਲੋੜ ਹੈ, ਲੋੜ ਹੈ ਸਾਨੂੰ। ਸਾਨੂੰ ਅੱਜ ਸਕੂਲਾਂ ਕਾਲਜਾਂ ਦੀ ਲੋੜ ਹੈ, ਸਾਨੂੰ ਅੱਜ ਹਸਪੀਟਲਾਂ ਦੀ ਲੋੜ ਹੈ। ਜਿੱਥੇ ਧਰਮ ਦੇ ਨਾਲ ਨਾਲ ਸਾਡੇ ਲੰਗਰ ਚੱਲਦੇ ਨੇ, ਉੱਥੇ ਇਹ ਚੀਜ਼ਾਂ ਦੀ ਵੀ ਲੋੜ ਹੈ। ਮੇਰੇ ਕਹਿਣ ਤੋਂ ਭਾਵ ਕਿ ਦੂਸਰੇ ਗਰੀਬ ਬੱਚੇ ਸਟੇਟਾਂ ਦੇ ਆ ਕੇ ਜਦੋਂ ਪੜ੍ਹਨਗੇ ਤੇ ਉਹਨਾਂ ਦੇ ਮਨ ਵਿੱਚ ਗਰਵ ਹੋਏਗਾ ਕਿ ਜਿਸ ਤਰ੍ਹਾਂ ਸੜਕਾਂ ਤੇ ਲੰਗਰ ਫ੍ਰੀ ਛਕਾਉਂਦੇ ਨੇ, ਉਸ ਤਰ੍ਹਾਂ ਸਿੱਖਿਆ ਦੇ ਲੰਗਰ ਵੀ ਇਹਨਾਂ ਦੇ ਫ੍ਰੀ ਚੱਲਦੇ ਨੇ। ਵਾਹ ਸਿੱਖੋ ਵਾਹ, ਧੰਨ ਹੈ ਤੁਹਾਡੀ ਕਮਾਈ। ਕੌਮ ਦੀ ਉਹ ਵਾਹ ਵਾਹ ਇਹਦੇ ਵਿੱਚ ਹੋਣੀ ਹੈ। ਕਦੇ ਖੁੱਲ੍ਹ ਕੇ ਇਸ ਵਿਸ਼ੇ ਤੇ ਆਪਾਂ ਬੇਨਤੀ ਕਰਨੀ ਹੈ। ਖੈਰ, ਸਤਿਗੁਰੂ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਕਿਹਾ, ਅੱਜ ਉਹ ਬਚਨਾਂ ਨੂੰ ਮੰਨਣ ਦੀ ਲੋੜ ਹੈ ਜੀ। ਜੇ ਅੱਜ ਪੂਰਨ ਰੂਪ ਵਿੱਚ ਪਹਿਰਾ ਦਿੱਤਾ ਜਾਏ ਤਾਂ ਬਹੁਤ ਕੁਝ ਸਵਰ ਸਕਦਾ ਹੈ ਤੇ ਬਹੁਤ ਕੁਝ ਬਦਲ ਸਕਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਆਪਣਾ ਪਿਆਰ ਜਿਹੜਾ ਹੈ ਟੀਮ ਨੂੰ ਜ਼ਰੂਰ ਦਿਓ। ਕਿਸੇ ਵੀ ਸਮਾਗਮ ਤੇ ਤੁਸੀਂ ਕਥਾ ਕਰਾਉਣੀ ਚਾਹੁੰਦੇ ਹੋ, ਫ੍ਰੀ ਸੇਵਾਵਾਂ ਨੇ, ਕੋਈ ਪੈਸਾ ਕੋਈ ਭੇਟਾ ਉਹਦੀ ਨਹੀਂ ਹੈ। ਸੰਪਰਕ ਤੁਸੀਂ ਕਰ ਸਕਦੇ ਹੋ ਉਨਾਸੀ ਛਿਆਸੀ ਉਣੰਜਾ ਸਤੱਤਰ ਚੁਰਾਸੀ ਦੇ ਉੱਪਰ, ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੇ ਨਵੇਂ ਆਏ ਨੇ ਵੀਰ ਭੈਣ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੇਨਤੀਆਂ ਕਰੋ ਜੀ ਪ੍ਰਵਾਨ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।